ਬਸ ਪਾਰਟੀ ਤੋਂ ਇਹ ਦਰਖਾਸਤ ਹੈ ਕਿ ਇਹਨਾਂ ਦੀ ਜੋ ਬੰਦੀ ਕਾਰਵਾਈ ਉਹ ਕੀਤੀ ਜਾਵੇ ਤੁਸੀਂ ਕਿਸੇ ਨੂੰ ਰਿਟਰਨ ਸ਼ਿਕਾਇਤ ਕੀਤੀ ਹੈ ਪਾਰਟੀ ਦੇ ਕਿਸੇ ਅਧਿਕਾਰੀ ਨੂੰ ਅਮਨੀਸ਼ ਅਗਰਵਾਲ ਨੂੰ ਨਹੀਂ ਫਿਲਹਾਲ ਨਹੀਂ ਕੀਤੀ ਵੈਸੇ ਮਨੀਸ਼ ਅਗਰਵਾਲ ਜੀ ਨਾਲ ਮੇਰੀ ਕੌਣ ਫੋਨ ਤੇ ਗੱਲ ਹੋਈ ਹੈ ਉਹਨਾਂ ਨੂੰ ਮੈਂ ਦੱਸ ਦਿੱਤਾ ਸੀ ਕਿ ਸਾਰਾ ਆਇਆ ਬਿਲਕੁਲ ਜਾਵਾਂਗੇ ਜੀ ਬਿਲਕੁਲ ਜਾਵਾਂਗੇ ਜਿੱਥੇ ਵੀ ਜਾਣਾ ਪਏਗਾ ਪਾਰਟੀ ਹਾਈ ਕਮਾਂਡ ਤੱਕ ਵੀ ਜਾਵਾਂਗਾ ਮੈਂ ਇਹ ਦੇਖੋ ਤਾਂ ਸੋਮੇਤੀ ਲੱਗਦੀ ਡਿਮਾਂਡ ਹੀ ਕਿ ਉਹਨਾਂ ਨੇ ਫੂਲ ਹੀ ਦੇ ਚਿੱਤੇ ਗਏ ਕਿੰਨੇ ਕਿਹਦੇ ਕਹੇ ਮੇਰੇ ਬਕਰਵਾ ਲੈ ਨਹੀਂ ਨਹੀਂ ਮੈਨੂੰ ਪਤਾ ਨਹੀਂ ਜੇ ਉਹਨਾਂ ਨੇ ਕੋਈ ਇੰਦਾ ਦੀ ਗੱਲ ਹੋ ਜੋ ਸਹੂਦ ਹੋਊਗਾ ਆਪਾਂ ਦੇਖਾਂਗੇ ਪੜੇ ਇੰਦਾ ਦੀ ਕੋਈ ਸੀਗਾ ਕਿ ਮੰਤਰੀ ਦੀ ਦੌੜ ਵਿੱਚ ਸੀਗੇ ਇਹ ਦੇਖੋ ਮੇਰੇ ਕੋਲ ਸਾਰੇ ਆਨ ਰਿਕਾਰਡ ਹੈ ਐਮ ਐਲ ਏ ਜਸਪੀਰ ਸਿੰਘ ਸੰਧੂ ਬਾਈ ਡੇਟਿਡ 26 ਤਿੰਨ ਨੂੰ 4 ਲੱਖ ਰੁਪਈਆ ਉਦੋਂ ਮੈਂ ਉਹਨਾਂ ਨੂੰ ਪੇ ਕੀਤਾ ਠੀਕ ਹੈ ਜੀ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਹੋਰ ਪੈਸੇ ਚਾਹੀਦੇ ਜੀ ਮੈਂ ਦਿੱਲੀ ਹੋਰ ਪੈਸੇ ਦੇਨੇ ਵਾ 1.5 ਕਰੋੜ ਰੁਪਈਆ ਮੈਂ ਦੇ ਚੁੱਕਾ ਹਾਂ ਮੈਂ ਹੋਰ ਅੱਗੇ ਦਿੱਲੀ ਪ ਹਾਂਜੀ ਹਾਂਜੀ ਮੈਂ ਜੀ ਗੌਰਵ ਅਗਰਵਾਲ ਡਿਸਟ੍ਰਿਕਟ ਜੁਆਇੰਟ ਸੈਕਟਰੀ ਆਮ ਆਦਮੀ ਪਾਰਟੀ ਯੂਥ ਤੇ ਮੈਂ ਪਾਰਟੀ ਦੀ ਬੜੀ ਸੇਵਾ ਕੀਤੀ ਜੀ ਤਕਰੀਬਨ 3-4 ਸਾਲਾਂ ਤੋਂ ਪਾਰਟੀ ਦੇ ਨਾਲ ਲੱਗਿਆ ਰਿਹਾ ਪਾਰਟੀ ਨੇ ਜਿੱਥੇ-ਜਿੱਥੇ ਵੀ ਮੇਰੀ ਡਿਊਟੀ ਲਗਾਈ ਪਰ ਤੈ ਦਿਲੋਂ ਮੈਂ ਉਸ ਡਿਊਟੀ ਨੂੰ ਪੂਰਾ ਖਰਾ ਉਤਰਿਆ ਨਿਭਾਇਆ ਇਹ ਪਾਰਟੀ ਗੁਜਰਾਤ ਇਲੈਕਸ਼ਨ ਮੇਰੀ ਡਿਊਟੀ ਲਗਾਈ ਮੈਂ 10 ਦਿਨ ਆਪਣੀ ਪਰਸਨਲ ਗੱਡੀ ਲੈ ਕੇ ਇੱਥੋਂ ਪਰਸਨਲ ਸਾਰਾ ਖਰਚਾ ਕਰਕੇ ਉੱਥੇ ਡਿਊਟੀ ਕਰਕੇ ਆਇਆ ਉਸ ਤੋਂ ਬਾਅਦ ਹਿਮਾਚਲ ਇਲੈਕਸ਼ਨ ਚ ਮੈਂ ਹਿਮਾਚਲ ਇਲੈਕਸ਼ਨ ਮੇਰੀ ਸ਼ਾਹਪੁਰ ਡਿਊਟੀ ਲੱਗੀ ਸੀ ਉੱਥੇ ਵੀ ਮੈਂ ਇੱਕ ਹਫਤਾ ਰਹਿ ਕੇ ਆਪਣੇ ਖਰਚੇ ਤੇ ਹੋਟਲ ਚ ਸਟੇ ਸਾਰਾ ਕੁਝ ਆਪਣੇ ਕੋਲੋਂ ਕਰਕੇ ਪਾਰਟੀ ਦੀ ਡਿਊਟੀ ਕੀਤੀ ਉਸ ਤੋਂ ਬਾਅਦ ਜਲੰਧਰ ਦੋਨੋ ਜਿਮਨੀ ਚੋਨਾ ਵਿੱਚ ਡੇਰਾ ਬਾਬਾ ਬਨਾਨਕ ਵਿੱਚ ਮੈਂ ਯੂਨਿਟ ਪਰ ਭਾਰੀ ਦੇ ਤੌਰ ਤੇ ਚਾਰ ਵਾੜਾਂ ਸੀਗੇ ਮੇਰੇ ਕੋਲ ਉੱਥੇ ਵੀ ਮੈਂ ਡਿਊਟੀ ਦਿੱਤੀ ਐ ਤੇ ਪਲੱਸ ਜਿੱਥੇ ਜਿੱਥੇ ਹੋਰ ਵੀ ਮੇਰੀ ਪਾਰਟੀ ਨੇ ਜਿੱਥੇ ਜਿੱਥੇ ਡਿਊਟੀ ਲਗਾਈ ਕੋਈ ਰੈਲੀਆਂ ਚ ਕਿਸੇ ਤਰ੍ਹਾਂ ਦੀ ਵੀ ਕੋਈ ਬੱਸਾਂ ਦੀ ਜੋ ਡਿਊਟੀ ਲੱਗੀ ਅਸੀਂ ਪੂਰੀ ਪਾਰਟੀ ਲਈ ਹਰ ਜਗ੍ਹਾ ਨਾਲ ਮੋਡੇ ਨਾ ਮੋਡੇ ਲਾ ਕੇ ਪਾਰਟੀ ਲਈ ਖੜੇ ਹੋਏ ਨੇ ਤੇ ਕੁਛ ਅੱਜ ਜਦੋਂ ਲਿਸਟ ਆਈਆਂ ਤੇ ਮੈਨੂੰ ਬੜਾ ਫੀਲ ਹੋਇਆ ਕਿ ਪਾਰਟੀ ਨੇ ਮੇਰੀ ਟਿਕਟ ਕੱਟੀ ਗਈ ਹੈ ਪਾਰਟੀ ਨੂੰ ਨਗਰ ਪਾਰਟੀ ਦੇ ਅੰਤ ਤੋਂ ਪਤਾ ਲੱਗਿਆ ਮੈਨੂੰ ਕਿ ਪਾਰਟੀ ਦੀ ਜੱਦੀ ਟਿਕਟ ਕੱਟੀ ਗਈ ਹੈ ਉਹ ਐਮ ਐਲ اے ਸਾਹਿਬ ਦੇ ਕਹਿੰਦੇ ਟਿਕਟ ਕੱਟੀ ਗਈ ਹੈ ਐਮ ਐਲ اے ਡਾਕਟਰ ਜਸਵੀ ਸਿੰਘ ਸੰਧੂ ਹਲਕਾ ਬੈਸ ਤੋਂ ਐਮ ਐਲ اے ਉਹਨਾਂ ਦੇ ਵੱਲੋਂ ਮੈਨੂੰ ਕੁਝ ਦਿਨ ਪਹਿਲਾਂ ਵਰੁਣ ਬਮਰਾ ਜੀ ਨੇ ਉਹਨਾਂ ਦੇ ਸਲਾਹਕਾਰ ਜਿਹੜੇ ਚੰਡੀਗੜ੍ਹ ਦੇਖਦੇ ਨੇ ਸਾਰਾ ਉਹਨਾਂ ਵੱਲੋਂ ਮੈਨੂੰ ਬੁਲਾਇਆ ਗਿਆ ਸੀਗਾ ਤੇ ਕੁਝ ਡਿਮਾਂਡ ਕੀਤੀ ਗਈ ਸੀਗੀ ਕਿ ਤੁਹਾਡੀ ਉਥੋਂ ਵਾਰਡ ਤੋਂ ਇੰਪੀਰੀਅਲ ਸਿਟੀ ਤੋਂ ਕੋਈ ਕੈਂਡੀਡੇਟ ਆਪ 25 ਲੱਖ ਰੁਪਏ ਆਫਰ ਕਰ ਰਿਹਾ ਕਿ ਤੂੰ ਉਸੇ ਖਰਚਾ ਕਰ ਸਕਦੇ ਹੋ ਇਹਨਾਂ ਤੇ ਮੇਰੇ ਵੱਲੋਂ ਸਾਫ਼ ਮਨਾਈ ਕਰ ਦਿੱਤੀ ਗਈ ਮੈਂ ਕਿਉਂ ਮੈਂ 25000 ਰੁਪਏ ਵੀ ਟਿਕਟ ਲੈਣ ਲਈ ਨਹੀਂ ਕਰਨਾ ਕਿਉਂਕਿ ਮੈਂ ਤੇ ਪਹਿਲੇ ਹੀ ਤੁਹਾਨੂੰ ਬੜੇ ਪੇ ਕਰ ਦਿੱਤਾ ਹਾਂ ਮੈਂ ਤੇ ਤੁਹਾਡੇ ਇਲੈਕਸ਼ਨਾਂ ਵਿੱਚ ਐਮਐਲਏ ਸਾਹਿਬ ਦੇ ਇਲੈਕਸ਼ਨ ਤੋਂ ਬਾਅਦ ਜੇਦੋਂ ਨਾਲ ਦਾ ਨਾਮ ਐਮ.ਐਲ.ਏ ਸਾਹਿਬ ਦਾ ਲਿਸਟਾਂ ਵਿੱਚ ਆ ਰਿਹਾ ਸੀਗਾ ਕਿ ਮੰਤਰੀ ਦੀ ਦੌੜ ਵਿੱਚ ਸੀਗੇ ਇਹ ਦੇਖੋ ਮੇਰੇ ਕੋਲ ਸਾਰੇ ਆਨ ਰਿਕਾਰਡ ਐਮ.ਐਲ.ਏ ਜਸਪੀਰ ਸਿੰਘ ਸੰਧੂ ਬਾਈ ਡੇਟਿਡ 26 ਤਿੰਨ ਨੂੰ 4 ਲੱਖ ਰੁਪਈਆ ਉਦੋਂ ਮੈਂ ਉਹਨਾਂ ਨੂੰ ਪੇ ਕੀਤਾ ਠੀਕ ਹੈ ਜੀ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਹੋਰ ਪੈਸੇ ਚਾਹੀਦੇ ਜੀ ਮੈਂ ਦਿੱਲੀ ਹੋਰ ਪੈਸੇ ਦੇਨੇ ਵੈ 1.5 ਕਰੋੜ ਰੁਪਈਆ ਮੈਂ ਦੇ ਚੁੱਕਾ ਮੈਂ ਹੋਰ ਅੱਗੇ ਦਿੱਲੀ ਪੇ ਕਰਨਾ ਉਸ ਤੋਂ ਬਾਅਦ 19 ਚਾਰ ਨੂੰ ਫੇਰ ਆ ਮਰਕਲੋਂ ਇਹਨਾਂ ਨੇ 2.5 ਲੱਖ ਰੁਪਏ ਮੰਗੇ ਮੈਂ 2.5 ਲੱਖ ਰੁਪਈਆ ਫੇਰ ਇਹਨਾਂ ਨੂੰ ਪੇ ਕੀਤਾ ਤੇ ਉਸ ਤੋਂ ਬਾਅਦ ਵੀ ਚਲੋ ਮੰਤਰੀ ਤੇ ਅੱਜ ਵੀ ਮੇਰੇ ਕੋ 25 ਲੱਖ ਦੀ ਆਫਰ ਹੋਈ ਮੈਂ ਇਹਨਾਂ ਨੂੰ ਮੈਂ ਕਹਿਆ ਜੀ ਮੈਂ 25000 ਰੁਪਏ ਟਿਕਟ ਲਈ ਪੇ ਨਹੀਂ ਕਰਨਾ ਮੈਂ ਲਈ ਸੰਗਠਨ ਖੜਾ ਮੈਂ ਸੰਗਠਨ ਦੀ ਬੜੀ ਸੇਵਾ ਕੀਤੀ ਆ ਤੇ ਫਿਰ ਸਾਫ ਸ਼ਬਦਾਂ ਵਿੱਚ ਮੈਨੂੰ ਕਿਹਾ ਗਿਆ ਕਿ ਫਿਰ ਸੰਗਠਨ ਹੀ ਤੁਹਾਡੀ ਟਿਕਟ ਓਕੇ ਕਰਾਏਗਾ ਮੇਰੇ ਕੋਲ 100% ਟਿਕਟ ਨਹੀਂ ਤੁਹਾਨੂੰ ਮਿਲੇਗੀ ਮਤਲਬ ਇਹ ਤੇ ਦਾਅਵਾ ਕਰਦੇ ਸੀ ਕਿ ਐਮਐਲਏ ਨੇ ਤੇ ਸੇਕ ਕਰਾਈ ਤੁਹਾਡੀ ਬਿਲਕੁਲ ਜੀ ਬਿਲਕੁਲ ਦਾਅਵਾ ਕਰਦਾ ਅਸੀਂ ਪਾਰਟੀ ਦੇ ਸਿਪਾਈ ਸੀਗੇ ਪਾਰਟੀ ਨੇ ਜਿੰਨੀ ਵੀ ਕਮੇਟੀ ਚ ਮੈਂਬਰ ਸੀਗੇ ਸਾਰਿਆਂ ਨੇ ਮੇਰੇ ਉੱਤੇ ਸਟੈਂਡ ਲੇਤਾ ਸਿਰਫ ਐਮਐਲਏ ਨੇ ਹੀ ਉਸ ਉਪੋਜ਼ਿਟ ਮੇਰੇ ਵੱਲੋਂ ਗੱਲ ਕੀਤੀ ਗਈ ਹੈ ਪਿਛੇ ਜੀ ਕੁਝ ਆਪਣੇ ਪੰਚਾਇਤੀ ਇਲੈਕਸ਼ਨ ਵੀ ਸੀਗੇ ਪੰਚਾਇਤੀ ਇਲੈਕਸ਼ਨ ਵਿੱਚ ਵੀ ਇਹਨਾਂ ਨੇ ਮੈਨੂੰ ਫੋਰਸਫੁਲੀ ਕਿਹਾ ਚਲੋ ਕੀ ਗੌਰਵ ਤੂੰ ਜਿਹੜਾ ਪੰਚਾਇਤੀ ਏਰੀਆ ਉਤੋਂ ਆਪਣੇ ਵਾਈਫ ਦੇ ਵੇਪਰ ਭਰ ਅਜੇ ਕਿ ਮੇਰਾ ਏਰੀਆ ਨਹੀਂ ਸੀ ਪੈਂਦਾ ਤੇ ਮੈਂ ਇਹਨਾਂ ਦੇ ਕਹਿਣ ਤੇ ਉਹਦਾ ਵੀ ਪੇਪਰ ਭਰੇ ਪੇਪਰ ਭਰਨ ਤੋਂ ਬਾਅਦ ਇਹਨਾਂ ਨੇ ਸਾਡੇ ਕੁਝ ਦੋ ਮੈਂਬਰਾਂ ਦੇ ਪੇਪਰ ਖੁਦ ਹੀ ਕਟਵਾ ਦਿੱਤੇ ਪੇਪਰ ਕਟਵਾਉਣ ਤੋਂ ਬਾਅਦ ਜਦੋਂ ਫਿਰਮ ਨੂੰ ਕਿਹਾ ਗਿਆ ਕਿ ਤੁਸੀਂ ਪੇਪਰ ਵਾਪਸ ਲਓ ਪੇਪਰ ਵਾਪਸ ਕਰਨ ਤੋਂ ਬਾਅਦ ਮੇਰੇ ਇੱਥੇ ਦੁਕਾਨ ਦੇ ਉੱਤੇ ਹੀ ਹਮਲਾ ਹੋਇਆ 15 ਤੋਂ 20 ਬ ਉਹਦੀ ਵੀ ਕੰਪਲੀਟ ਮਾਨਯੋਗ ਸੀਪੀ ਸਾਹਿਬ ਨੂੰ ਮੈਂ ਕੰਪਲੇਨ ਕੀਤੀ ਸੀ ਇਹ ਕੰਪਲੇਨ ਨੰਬਰ ਹੈ ਉਹਦਾ ਵੀ ਅੱਜ ਤੱਕ 1.5 ਮਹੀਨੇ 2 ਮਹੀਨੇ ਤੋਂ तकरीबन ਕੋਈ ਵੀ ਐਕਸ਼ਨ ਨਹੀਂ ਹੋਇਆ ਤੇ ਉਹ ਵੀ ਮੈਂ ਚੱਕਰ ਮਾਰ ਮਾਰ ਥੱਕ ਗਿਆ ਏਸੀਪੀ ਸਾਹਿਬ ਕੋਲ ਸ਼ਿਵਦਰਸ਼ਨ ਜੀ ਕੋਲ ਤੇ ਕੋਈ ਵੀ ਐਫਆਈਆਰ ਦਰਜ ਨਹੀਂ ਹੋਈ ਜਿੱਦੀ ਕਿ ਸੀਸੀਟੀਵੀ ਫੁਟੇਜ ਮੇਰੇ ਕੈਮਰੇ ਸਾਰੇ ਇੱਥੇ ਲੱਗੇ ਸੀ ਕਿ ਜੋ ਕਰਕੇ ਮੇਰੇ ਨਾਲ ਕਰਕੇ ਗਏ ਆ ਸਾਰੀ ਰਿਕਾਰਡਿੰਗ ਵੀ ਮੈਂ ਏਸੀਪੀ ਸਾਹਿਬ ਨੂੰ ਵੀ ਦੇ ਦਿੱਤੀ ਉਹ ਵੀ ਇਹਨਾਂ ਦੇ ਕਹਿਣ ਦੇ ਉੱਤੇ ਕੋਈ ਵੀ ਉਹ ਉਹ ਟੈਕਸ਼ਨ ਨਹੀਂ ਲਿੱਤਾ ਗਿਆ ਉਹ ਉਹ ਤੁਹਾਡੇ ਕੋਲ ਕਹੇ ਕਿ ਵਰੁਣ ਬਮਰਾਏ ਦੇ थ्रू ਉਹਨਾਂ ਨੇ ਪੈਸੇ ਲਏ ਜੇ ਵਰੁਣ ਬਮਰਾਏ ਜੀ ਸੀ ਇਹਨਾਂ ਦਾ ਦਲਾਲ ਜੀ ਸਾਰੇ ਪੈਸੇ ਇੱਧਰ ਉੱਧਰ ਵਰੁਣ ਬਮਰਾਏ ਜੀ ਕੋਲ ਹੀ ਸਾਰਿਆਂ ਨੂੰ ਵਫਰਾ ਕੇ ਕਰਵਾਈਆਂ ਕਿੱਤੀਆਂ ਗਈਆਂ ਜਿੰਨੀਆਂ ਵੀ ਟਿਕਟਾਂ ਮਿਲੀਆਂ ਤੁਸੀਂ ਦੇਖ ਸਕਦੇ ਹੋ ਜਿਹੜੇ ਪਾਰਟੀ ਦੇ ਵਰਕਰਾਂ ਦੇ ਕਈਆਂ ਦੀ ਟਿਕਟਾਂ ਲੱਗੀਆਂ ਕੁਝ ਬਹੁਤ ਪੁਰਾਣੇ ਜਿਹੜੇ ਸੰਗਠਨ ਦੇ ਬੰਦੇ ਸੀ ਉਹਨਾਂ ਨੂੰ ਟਿਕਟਾਂ ਮਿਲੀਆਂ ਜਿਹੜੇ ਕਿ ਪੈਸੇ ਪੇ ਨਹੀਂ ਸੀ ਕਰ ਸਕਦੇ ਜਿਹੜੇ ਪੈਸੇ ਪੇ ਕਰ ਸਕਦੇ ਸੀ ਉਹਨਾਂ ਕੋਲੋਂ ਪੈਸੇ ਪੇ ਕਰਕੇ ਹੀ ਟਿਕਟਾਂ ਮਿਲਣੀਆਂ ਸੀਗੀਆਂ ਸਾਨੂੰ ਜਿਹੜੀ ਵਾਰਡ ਹੈ ਜਰਨਲ ਹੈ ਕਿ ਐਸੀ ਹੈ ਵਾਰਡ ਜੀ ਜਰਨਲ ਜੈਂਟਸ ਜਰਨਲ ਸੀਗੀ ਇਹਦੇ ਵਿੱਚੋਂ ਵੀ ਇਹ ਵੀ ਇੱਕ ਚੀਜ਼ ਬੜੀ ਨੋਟ ਕਰਨ ਵਾਲੀ ਹੈ ਕਿ ਇਹਦੇ ਵਿੱਚ ਵੀ ਜਿਹੜੀ ਵਾਰਡ ਜਰਨਲ ਸੀ ਇਹਦੇ ਵਿੱਚ ਵੀ ਬੀਸੀ ਅ ਵਰਗ ਤੋਂ ਟਿਕਟ ਦਿੱਤੀ ਗਈ ਹੈ ਜਨਰਲ categories ਨਾਲ ਵਿੱਚ ਕਰਾ ਕੀਤਾ ਗਿਆ ਹੈ ਤੇ ਇੱਥੇ ਬੜੀ ਹਿੰਦੂ ਵੋਟ ਬਹੁਤ ਜ਼ਿਆਦਾ ਤੁਸੀਂ ਇਹ ਐਮਪੀ ਦੇ ਇਲੈਕਸ਼ਨ ਦੇ ਦੇਖੋ ਕਿ ਬੜਾ 60% ਵੋਟ ਬੀਜੇਪੀ ਨੂੰ ਪਈ ਸੀ ਤੇ ਉਹ ਤਾਂ ਵੀ ਨਾ ਨੁਕਾਫੀ ਆ ਸੀਰ ਤੇ ਨੁਕਸਾਨ ਹੋਣ ਨੂੰ ਲੇਕਿਨ ਦੇਖਾ ਜਾਵੇ ਆਮ ਆਦੀ ਪਾਰਟੀ ਸੀ ਕੋਈ ਰਿਸ਼ਤ ਮੰਗੇਗਾ ਤਾਂ ਉਹਦੀ ਕੰਪਲੇਟ ਕੀਤੀ ਜਾਂਦੀ ਤੁਸੀਂ ਵਿਜੀਲਾਂ ਦੀ ਜਾਂਚ ਕਰਾਉਂਗਾ ਸਰ ਦੇਖੋ ਮੈਂ ਹਾਈ ਕਮਾਂਡ ਨੂੰ ਹੈ ਦਰਖਾਸਤ ਕਰਨਾ ਚਾਹੁੰਦਾ ਹਾਂ ਕਿ ਅਸੀਂ ਜੁੜੇ ਸੀ ਆਮ ਆਦੀ ਪਾਰਟੀ ਦੇ ਇੱਕ ਕੇਜਰੀਵਾਲ ਜੀ ਦੀ ਸੋਚ ਨਾਲ ਅਸੀਂ ਕੇਜਰੀਵਾਲ ਜੀ ਦੀ ਵਿਚਾਰਾਂ ਨਾਲ ਜੁੜੇ ਸੀਗੇ ਜਦੋਂ ਉਹਨਾਂ ਦੇ ਵਿਚਾਰ ਸਾਨੂੰ ਅੱਛੇ ਲੱਗੇ ਸੀ ਉਹਨਾਂ ਨਾਲ ਪਾਰਟੀ ਨਾਲ ਜੁੜੇ ਆ ਕਿ ਚਲੋ ਕੁਝ ਸੁਧਾਰ ਆਏਗਾ ਮਗਰ ਅੱਜ ਨੂੰ ਪਾਰਟੀ ਵਿੱਚ ਸਾਨੂੰ ਜਿੰਝ ਲੱਗ ਰਿਹਾ ਕਿ ਜਿਹੋ ਜੇ ਇੱਥੇ ਐਮਐਲਏ ਜਿਹੋ ਜੇ ਵਿਧਾਇਕ ਜੋ ਕੁਝ ਸਾਰੇ ਸ਼ਹਿਰ ਚ ਸੁਣਨਾ ਚਾ ਰਿਹਾ ਕਿ ਉੱਥੇ ਵੀ ਪੈਸੇ ਦੀ ਡਿਮਾਂਡ ਕੀਤੀ ਗਈ ਇੱਥੇ ਵੀ ਪੈਸੇ ਦੀ ਡਿਮਾਂਡ ਕੀਤੀ ਗਈ ਐ ਤੇ ਅਸੀਂ ਖੁਦ ਸਾਡੇ ਨਾਲ ਹੀ ਇਹ ਚੀਜ਼ ਹੋ ਗਈ ਹੈ ਐਵੇਂ ਹਾਈਕ ਮੰਡ ਨੂੰ ਦਰਖਾਸਤ ਕਰਨਾ ਚਾਹੁੰਦਾ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈਣੇ ਚਾਹੀਦੇ ਆ ਇਹ ਇਹਨਾਂ ਨੂੰ ਬਰਖਾਸਤ ਕਰਕੇ ਇਹਨਾਂ ਨੂੰ ਐਮਐਲਏ ਇਹਨਾਂ ਦੀ ਸ਼ਿਪ ਕੈਨਸਲ ਕਰਨੀ ਚਾਹੀਦੀ ਹੈ ਇਹ ਜਿਵੇਂ ਇਹ ਪਾਰਟੀ ਦਾ ਹੋਰ ਨੁਕਸਾਨ ਕਰਨਗੇ ਆਉਣ ਵਾਲੇ ਇਲੈਕਸ਼ਨਸ ਵਿੱਚ ਪਾਰਟੀ ਦਾ ਬਹੁਤ ਜ਼ਿਆਦਾ ਨੁਕਸਾਨ ਕਰਨਗੇ ਜੀ 25 ਲੱਖ ਦੀ ਤੁਸੀਂ ਗੱਲ ਕੀਤੀ ਹੈ ਜੀ ਉਹ ਆਪਾਂ ਸਬੂਤ ਇਸ ਰਿਕਾਰਡਿੰਗ ਉਹ ਗਲਤ ਹੋ ਗਈ ਜੀ ਜਿਹੜਾ ਤੁਸੀਂ ਕਹਿ ਰਹੇ ਹੋ 25 ਲੱਖ ਰੁਪਏ ਭੌਂਦ ਨੇ ਮੰਗਿਆ ਜਾ ਸਰ ਰਿਕਾਰਡਿੰਗ ਇਹਦੀ ਕੋਈ ਵੀ ਨਹੀਂ ਹੈ ਜਦੋਂ ਵੀ ਇਹ ਗੱਲ ਹੋਈ ਪਹਿਲੇ ਫੋਨ ਸਵਿਚ ਆਫ ਕਰਾ ਕੇ ਫਿਰ ਮੈਨੂੰ ਬਿਠਾ ਕੇ ਗੱਲ ਕੀਤੀ ਗਈ ਆ ਰੂਮ ਦੇ ਵਿੱਚ ਕੀ ਆ ਪੈਸੇ ਪੇ ਕਰਨੇ ਪੈਣਗੇ ਜੇ ਅਸੀਂ ਕੁਝ ਕਰਨਾ ਚਾਹੋ ਚਲੋ ਜੋ ਤੁਸੀਂ ਕਰ ਸਕਦੇ ਹੋ ਦੱਸੋ ਕੀ ਕਰ ਸਕਦੇ ਹੋ ਮੈਂ ਕਹਾਂ 25 ਲੱਖ ਕੀ 25 ਹਜ਼ਾਰ ਨਹੀਂ ਦੇਣਾ ਇਹ ਰਿਕਾਰਡਡ ਗੱਲਾਂ ਨਹੀਂ ਹੁੰਦੀਆਂ ਤਾਂ ਤੁਸੀਂ ਵੀ ਸਮਝਦੇ ਹੋ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਹੋਵੇ ਤੇ ਸਾਨੂੰ ਇਹ ਵੀ ਨਹੀਂ ਸੀ ਕਿ ਅੰਦਾਜ਼ਾ ਕੀ ਹੈ ਮੈਨੂੰ ਬੁਲਾ ਕੇ ਇਹ ਗੱਲ 30 ਲੱਖ ਰੁਪਇਆ ਕਹਿੰਦੇ ਮੰਗਿਆ ਕੀ ਸਬੂਤ ਹੈ ਕਿ ਆਪਾਂ ਪੇਸ਼ ਕਰਦੇ ਹਾਂ ਤਸਵੀਰ ਦਾ ਆਪਾਂ ਰੋਲ ਕਿਦਾਂ ਅਦਾ ਕਰ ਸਕਦੇ ਹਾਂ ਤਸਵੀਰ ਦਾ ਐਮਐਲ ਦਾ ਤੇ ਜੇ ਸਪੀਡ ਵਰੁਣ ਬਮਰਾ ਜੀ ਜਸਬੀਰ ਸਿੰਘ ਜੀ ਦਾ ਹੀ ਕੰਮ ਕਰਦੇ ਸਾਰਾ ਉਹ ਤੇ ਸਾਰਿਆਂ ਨੂੰ ਪਤਾ ਹੀ ਹੈ ਸੀਰਜਾ ਪਹਿਲੇ ਡਾਕਟਰ ਰਾਜ ਕੁਮਾਰ ਨਾਲ ਕੰਮ ਕਰਦੇ ਸੀਗੇ ਕੋਈ ਵੀ ਫਰੋਪ ਲਾਉਣੀ ਹੈ ਸਰ ਬਾਕੀ ਸਰ ਲੋਕ ਦਿਖਾਉਂਦੇ ਆ रिकॉर्डिंग ਮੈਂ ਆਨਲਾਈਨ ਪੇਮੈਂਟ ਕੀਤੀ ਹਾਂ ਸਰ ਆਨਲਾਈਨ ਕੋਈ ਪੇਮੈਂਟ ਨਹੀਂ ਪੇਮੈਂਟ ਮੈਂ ਕਹਿ ਰਿਹਾ ਮੈਂ ਉਹਨਾਂ ਨੂੰ ਦਿੱਤੀ ਵੀ ਨਹੀਂ ਪਈ ਵੀ ਨਹੀਂ ਕੀਤੀ ਕਿਉਂਕਿ ਮੈਨੂੰ ਅਮਾਉਂਟ ਬਹੁਤ ਜ਼ਿਆਦਾ ਲੱਗੀ ਪਹਿਲੀ ਗੱਲ ਤੇ ਦੂਸਰੀ ਗੱਲ ਹੈ ਵਾ ਕਿ ਮੈਂ ਐਸੇ ਗੱਲ ਤੇ ਅੜਿਆ ਰਿਹਾ ਕਿ ਮੈਂ ਪਾਰਟੀ ਸੰਗਠਨ ਨਾਲ ਕੰਮ ਕੀਤਾ ਪਾਰਟੀ ਸੰਗਠਨ ਦਾ ਹਿੱਸਾ ਮੈਨਲੇ ਪਾਰਟੀ ਸਟੈਂਡ ਹੈ ਕਿ ਪਾਰਟੀ ਮੈਨੂੰ ਟਿਕਟ ਦਵਾਏਗੀ ਤੇ ਵਰਬਲੀ ਗੱਲ ਸੀਗੀ ਵਰਬਲੀ ਅਸੀਂ ਜਵਾਬ ਦੇ ਕੇ ਉਹਨਾਂ ਨੂੰ ਵਾਪਸ ਆ ਗਏ ਸੀ ਕਿ ਨਹੀਂ ਜੀ ਕੋਈ ਗੱਲ ਨਹੀਂ ਮੈਂ ਫਿਰ ਉਹਨਾਂ ਦਾ ਜੋ ਜਵਾਬ ਸੀਗਾ ਕਿ ਫਿਰ ਸੰਗਠਨ ਨਹੀਂ ਤੈਨੂੰ ਟਿਕਟ ਦਵਾਏਗਾ ਮੇਰੇ ਵੱਲੋਂ ਬਿਲਕੁਲ ਟਿਕ ਸਰ ਨਗਰ ਨਿਕਮ ਚੋਣਾਂ ਦਾ ਮੈਂ ਪਾਰਟੀ ਖਿਲਾਫ ਨਹੀਂ ਜਾਵਾਂਗਾ ਪਾਰਟੀ ਦਾ ਸਪਾਈ ਸੀ ਪਾਰਟੀ ਦੇ ਨਾਲ ਸੀ ਅੱਜ ਵੀ ਹਾਂ ਤੇ ਪਾਰਟੀ ਨਾਲ ਹੀ ਰਾਵਾਂਗਾ ਬਸ ਪਾਰਟੀ ਤੋਂ ਇਹ ਦਰਖਾਸਤ ਹੈ ਕਿ ਇਹਨਾਂ ਦੀ ਜੋ ਬੰਦੀ ਕਾਰਵਾਈ ਉਹ ਕੀਤੀ ਜਾਵੇ ਤੁਸੀਂ ਕਿਸੇ ਨੂੰ ਰਿਟਨ ਸ਼ਿਕਾਇਤ ਕੀਤੀ ਹੈ ਪਾਰਟੀ ਦੇ ਕਿਸੇ ਅਧਿਕਾਰੀ ਨੂੰ ਮੈਨੂੰ ਸ਼ਕਰਵਾਲ ਹੁਣ ਨਹੀਂ ਫਿਲਹਾਲ ਨਹੀਂ ਕੀਤੀ ਵੈਸੇ ਮੈਂ ਊਨੀਸ਼ ਅਗਰਵਾਲ ਜੀ ਨਾਲ ਮੇਰੀ ਫੋਨ ਤੇ ਗੱਲ ਹੋਈ ਹੈ ਉਹਨਾਂ ਨੂੰ ਮੈਂ ਦੱਸ ਦਿੱਤਾ ਸੀ ਕਿ ਸਾਰਾ ਉਹ ਕਿ ਉਹਨਾਂ ਕੋਲੇ ਹੁਣ ਤੁਸੀਂ ਬਿਲਕੁਲ ਜਾਵਾਂਗੇ ਜਿੱਥੇ ਵੀ ਜਾਣਾ ਪਏਗਾ ਪਾਰਟੀ ਹਾਈ ਕਮਾਂਡ ਤੱਕ ਵੀ ਜਾਵਾਂਗਾ ਮੈਂ ਤਾਂ ਤੁਹਾਡੇ ਕੋਲ ਜਿਹੜੀ ਆ ਉਹ ਬੇ ਸਾਰੀ ਗੱਲਬਾਤ ਹੋਈ ਆ ਇਹ ਚੱਡੀ ਘੜੀ ਗੱਲ ਹੋਈ ਆ ਨਹੀਂ ਇਹ ਚੱਡੀ ਕਰਨੀ ਆ ਅੰਮ੍ਰਿਤਸਰ ਗੱਲ ਹੋਈ ਸੀ ਇੱਥੇ ਜਦੋਂ ਇੱਥੇ ਮੈਨੂੰ ਬੁਲਾਇਆ ਗਿਆ ਸੀਗਾ ਜਿਹੜਿਆ ਉਹਨਾਂ ਦੇ ਡਾਕਟਰ 3 ਲੱਖ ਦੇ ਕਰੀਬ ਤੁਹਾਨੂੰ ਦਿੱਤੇ ਤੁਸੀਂ ਦਿੱਤੇ ਆ ਕਾਉਂ ਚਾ ਉਹ ਕਾਦੀ ਪੇਮੈਂਟ ਕੀਤੀ ਸੀ ਇਹਨਾਂ ਸਰ ਉਹ ਮੰਗੇ ਡਿਮਾਂਡ ਕੀਤੀ ਗਈ ਸੀ ਬੜੀਆਂ ਹੋਰ ਡਿਮਾਂਡ ਸੀਗੀਆਂ ਉਹ ਆਨੂਲੇ ਟਾਈਮ 'ਚ ਮੈਂ ਹੋਰ ਬੜਾ ਕੁਝ ਖੋਲਾਂਗਾ ਕਈ ਗਲੀਆਂ ਵਿੱਚ ਵੀ ਮੇਰੇ ਕੋਲ ਕੁਝ ਫੋਨ ਦੇ ਵਿੱਚ ਬਹੁਤ ਕੁਝ ਆ ਕਈ ਗਲੀਆਂ ਇੱਥੇ 7 ਨੰਬਰ ਗਲੀ ਬਾਂਦੀਪੀਸੋ ਤੇ ਟਾਈਲ ਤੁਹਾਨੂੰ ਮੈਂ ਦਿਖਾ ਸਕਦਾ ਮੈਂ ਮੇਰੇ ਮੈਂ ਸਾਰੀ ਰਿਕਾਰਡਿੰਗ ਹੈ ਮੇਰੇ ਕੋਲ ਉਹ ਟਾਈਲ ਬਿਨਾਂ ਐਸੇ ਹੀ ਮਾਰਕੀਟਿੰਗ ਲੱਗ ਰਹੀਆਂ ਸੀ ਜਦੋਂ ਮੈਂ ਮੌਕੇ ਤੇ ਪਹੁੰਚਾ ਤੇ ਉਦੋਂ ਮੈਨੂੰ ਇਹਨਾਂ ਵੱਲੋਂ ਫੋਰਸਲੀ ਕਿਹਾ ਗਿਆ ਕਿ ਤੂੰ ਗੌਰਵਥ ਵਾਪਸ ਆ ਜਾ ਠੇਕੇਦਾਰ ਵੱਲੋਂ ਵੀ ਮੈਨੂੰ ਆਫਰ ਕੀਤੀ ਗਈ ਗੌਰਵ ਤੂੰ ਤੁਸੀਂ ਗੌਰਵ ਜੀ ਲੱਗਣ ਦਿਓ ਮੈਂ ਕਿਹਾ ਨਹੀਂ ਐ ਮੈਂ ਆਪਣੀ ਵਾਰਚੇ ਕੰਮ ਨਹੀਂ ਹੋਂ ਦੇਣਾ ਇਹੋ ਜਿਹਾ ਮੈਂ ਗਲਤ ਮਟੀਰੀਅਲ ਯੂਜ਼ ਨਹੀਂ ਹੋਣਾ ਦੇ ਨਾਲ ਤੁਸੀਂ 7 ਨੰਬਰ ਗਲੀ ਲੋਹਾਰਾ ਕਾ ਰੋਡ ਤੇ ਜਾ ਕੇ ਲੋਕਾਂ ਨੂੰ ਅਨਜੀਤ ਗੱਲ ਜੀ ਕੰਫਰਮ ਕਰ ਸਕਦੇ ਹੋ ਰਾਕੇ ਦੁਆਰਾ ਮ ਲਗਵਾਈ ਗਈ ਮੇਰੇ ਕੋਲ ਜੇ ਲੋ ਤਸ਼ਾ ਇੰਨਾ ਜਿਆਦਾ ਬਦਕਰ ਹੁੰਦਾ ਸਾਡੀਆਂ ਕਈ ਵਾੜਾਂ ਦੇ ਵਿੱਚ 20 20 25 25 ਫਾਰਮ ਸੀਗੇ ਇੱਕ ਵਾਰ ਦੇ ਵਿੱਚ ਤਾਂ 40 ਫਾਰਮ ਸੀਗੇ 5 5 7 7 ਤੇ ਆਮ ਸੀਗੇ ਸੋ ਪਾਰਟੀ ਨੇ ਜਿਹੜੀ ਸਕ੍ਰੀਨਿੰਗ ਕਮੇਟੀ ਬਣਾਈ ਸੀ ਉਹਨੇ ਬੜੇ ਢੰਗ ਦੇ ਨਾਲ ਵਧੀਆ ਢੰਗ ਦੇ ਨਾਲ ਸਾਰੇ ਪੱਖ ਸੋਚ ਕੇ ਕੈਂਡੀਡੇਟਾਂ ਦੀ ਜਿਹੜੀ ਸਿਲੈਕਸ਼ਨ ਕੀਤੀ ਉਹ ਜਿਹੜਾ ਬੰਦਾ ਲਾਜ਼ਮੀ ਰਹਿ ਜਾਂਦਾ ਉਹਦੇ ਮਨ ਚ ਹੁੰਦਾ ਕਿ ਪਤਾ ਨਹੀਂ ਕੀ ਹੋਇਆ ਔਰ ਇੰਨੇ ਵਧੀਆ ਢੰਗ ਦੇ ਨਾਲ ਪਾਰਟੀ ਨੇ ਟਿਕਟਾਂ ਦਿੱਤੀਆਂ ਕਿਸੇ ਵੀ ਟਿਕਟ ਦੇ ਵਿੱਚ ਕੋਈ ਗੜਬੜ ਨਹੀਂ ਹੋਈ ਹਰ ਫਰਾਂ ਤੇ ਵਰਕਰ ਦਾ ਜਿਹੜਾ ਪਾਰਟੀ ਪ੍ਰਤੀ ਵਫਾਦਾਰੀ ਉਹਨੇ ਜਿਹੜਾ ਕੰਮ ਕੀਤਾ ਉਹਦੀ ਜਿਹੜੀ ਜਿੱਤਣ ਦੀ ਕਪੈਸਿਟੀ ਹੈ ਉਹਨੂੰ ਮੁੱਖ ਰੱਖ ਕੇ ਜਿਹੜੀਆਂ ਟਿਕਟਾਂ ਦਿੱਤੀਆਂ ਇਸ ਕਰਕੇ ਪ੍ਰੋਟੈਸਟ ਕੋਈ ਨਹੀਂ ਸਾਡੇ ਵਰਕਰ ਹੈ ਜੇ ਕੋਈ ਦੇਮਾਂ ਚ ਗੁੱਸਾ ਅਗਲਾ ਹੋਗਾ ਕੋਈ ਨਹੀਂ ਦਿਹਾੜੀ ਹੁੰਦਾ ਪਸਾ ਦੇ ਉਹਨੂੰ ਨਾਲ ਤੋਰਾਂਗੇ ਸਾਰੇ ਨਾਲ ਤੋਰਦੇ ਉਹ ਵੀ ਸਾਡੇ ਵਰਕਰ ਹੈ ਸਾਡੇ ਭਰਾ ਨਹੀਂ ਕੋਈ ਚੱਕਰ ਯਾਰ ਸਾਹਿਬ ਇਹ ਉਹਨਾਂ ਨੇ ਬਿਆ ਲਾਇਆ ਅਗਰ ਦੁਬਾਰਾ ਕਰਵਾਉਣੇ ਬਿਆ ਇੰਨਾ ਹੈਗਾ ਕਿ ਇਹਨਾਂ ਨੇ ਇੱਕ ਸਹੂਦ ਦੀ ਦੇਸੀ ਤੇ ਆ ਜਿਵੇਂ ਕਿ ਇਹਨਾਂ ਨੇ ਕੀ ਮਾਰੀ ਘੁਮਾ ਕੇ ਲਾਇਆ ਇਹਨਾਂ ਨੇ ਮੇਰੇ ਕੋਲ ਪਹਿਚੀ ਲੱਗਦੀ ਡਿਮਾਂਡ ਵੀ ਤੇ ਉਹਨਾਂ ਨੇ ਸਹੂਦ ਦੀ ਦੇਸੀ ਤੇ ਗਏ ਕਿੰਨੇ ਕਿਹਦੇ ਕਹ ਦੁਬਾਰਾ ਕਰਵਾਉਣ ਨਹੀਂ ਨਹੀਂ ਮੈਨੂੰ ਪਤਾ ਨਹੀਂ ਜੇ ਉਹਨਾਂ ਨੇ ਕੋਈ ਇੰਦਾ ਦੀ ਗੱਲ ਹੋ ਜੋ ਸਹੂਦ ਹੋਊਗਾ ਆਪਾਂ ਦੇਖਾਂਗੇ ਪੜੇ ਇੰਦਾ ਦੀ ਕੋਈ ਗੱਲ ਸਾਡੇ ਕੋਲ ਕੋਈ ਇੰਦਾ ਦੀ ਗੱਲ ਨਹੀਂ ਬਾਲੀ ਗੱਲ ਸਾਹਿਬ ਸਮਾਂ ਘਟਾ ਹੈ ਪਰ ਯਾਰ ਦੇ ਲੈ